ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਗੁਰੂ ਨਾਨਕ ਦੇਵ ਜੀ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਇੱਥੇ ਆਪਾਂ ਪ੍ਰਸ਼ਾਦ ਬਣਾਵਾਂਗੇ। ਇੱਥੇ ਮੈਂ ਇੱਕ ਆਟੇ ਦਾ ਪ੍ਰਸ਼ਾਦ ਬਣਾਵਾਂਗੇ ਤੇ ਗੁਰਦੁਆਰਿਆਂ ਦੇ ਵਿੱਚ ਆਟੇ ਦਾ ਹੀ ਪ੍ਰਸ਼ਾਦ ਹੁੰਦਾ ਤੇ ਆਪਾਂ ਬਾਬਾ ਜੀ ਦੇ ਨਾਮ ਦਾ ਆਟੇ ਦਾ ਪ੍ਰਸ਼ਾਦ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਬੋਲਾਂਗੇ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਕੌਲੀ ਲੈ ਲਈ ਸੀ ਮੈਂ ਆਟੇ ਦੀ, ਇੱਕ ਕੌਲੀ ਖੰਡ, ਇੱਕ ਕੌਲੀ ਘਿਓ ਦੀ ਤੇ ਇਹ ਆਪਾਂ ਕੌਲੀਆਂ, ਇਹ ਕੌਲੀ ਦਾ ਆਪਾਂ ਪਾਣੀ ਦਾ ਨਾਪ ਲਵਾਂਗੇ। ਪਾਣੀ ਗਰਮ ਕਰਕੇ ਹੀ ਆਟੇ ਦੇ ਵਿੱਚ ਪਾਈਦਾ। 2.5 ਕੌਲੀਆਂ ਆਪਾਂ ਪਾਣੀ ਦੀਆਂ ਪਾ ਦੇਵਾਂਗੇ। ਗੈਸ ਨੂੰ ਔਨ ਕਰਕੇ ਗੈਸ ਤੇ ਕੜਾਹੀ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਪਾਣੀ ਨੂੰ ਗਰਮ ਕਰ ਲਵਾਂਗੇ। ਗੈਸ ਤੇ ਆਪਾਂ ਕੜਾਹੀ ਰੱਖ ਲਈ ਸੀ ਤੇ ਕੜਾਹੀ ਦੇ ਵਿੱਚ ਆਪਾਂ ਘਿਓ ਪਾ ਦੇਵਾਂਗੇ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਘਿਓ ਨੂੰ ਗਰਮ ਕਰ ਲਵਾਂਗੇ ਆਪਾਂ। ਆਟੇ ਨੂੰ ਪਾ ਦੇਵਾਂਗੇ ਆਪਾਂ। ਆਟੇ ਨੂੰ ਆਪਾਂ ਘਿਓ ਦੇ ਵਿੱਚ ਲਗਾਤਾਰ ਭੁੰਨਾਂਗੇ, ਜਿੰਨਾ ਚਿਰ ਇਹ ਆਟਾ ਬਰਾਊਨ ਹੋ ਜਾਏਗਾ, ਫੇਰ ਆਪਾਂ ਇਹਦੇ ਵਿੱਚ ਪਾਣੀ ਨੂੰ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨਣਾ ਹੈ, ਕੱਚਾ ਨਹੀਂ ਆਪਾਂ ਆਟੇ ਨੂੰ ਰੱਖਣਾ। ਪ੍ਰਸ਼ਾਦ ਨੂੰ ਆਪਾਂ ਲੋ ਫਲੇਮ ਤੇ ਹੀ ਇਹਨੂੰ ਭੁੰਨਾਂਗੇ। ਤੇ ਇਹਨੂੰ ਲਗਾਤਾਰ ਹੀ ਆਪਾਂ ਹਿਲਾਵਾਂਗੇ। ਲੋ ਫਲੇਮ ਤੇ ਇਹਨੂੰ ਭੁੰਨਦੇ ਰਵਾਂਗੇ ਆਪਾਂ ਆਟੇ ਨੂੰ। ਚੰਗੀ ਤਰ੍ਹਾਂ ਇਹਨੂੰ ਬਰਾਊਨ ਕਰ ਲਵਾਂਗੇ। ਆਟਾ ਭੁੰਨ ਗਿਆ, ਬਰਾਊਨ ਹੋ ਗਿਆ, ਆਟੇ ਨੇ ਘਿਓ ਛੱਡ ਦਿੱਤਾ, ਆਟਾ ਫਸਟ ਕਲਾਸ ਭੁੰਨ ਗਿਆ। ਹੁਣ ਇਹਦੇ ਵਿੱਚ ਮੈਂ ਪਾਣੀ ਪਾ ਦੇਵਾਂਗੀ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਪਾਣੀ ਪਾਉਂਦਿਆਂ ਸਾਰ ਹੀ ਆਪਾਂ ਇਹਨੂੰ ਹਿਲਾਵਾਂਗੇ, ਆਟਾ ਫੁੱਲਦਾ ਹੁੰਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਵਾਂਗੇ।
ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਖੰਡ। ਖੰਡ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਫੇਰ 5-7 ਮਿੰਟ ਵਾਸਤੇ ਇਹਨੂੰ ਗੈਸ ਤੇ ਭੁੰਨਾਂਗੇ। ਕੜਾਹ ਪ੍ਰਸ਼ਾਦ ਨੂੰ ਅਸੀਂ ਓਨੀ ਦੇਰ ਹੀ ਹਿਲਾਈ ਜਾਵਾਂਗੇ ਜਿੰਨਾ ਚਿਰ ਕੜਾਹ ਪ੍ਰਸ਼ਾਦ ਉੱਪਰ ਘਿਓ ਨਹੀਂ ਆ ਜਾਂਦਾ। ਉੱਪਰ ਘਿਓ ਆ ਗਿਆ ਤਾਂ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਆ। ਜਦੋਂ ਆਪਾਂ ਖੰਡ ਪਾਉਣੀ ਆ, ਉਸ ਤੋਂ ਬਾਅਦ ਵੀ ਆਪਾਂ 5-7 ਮਿੰਟ ਇਹਨੂੰ ਹਿਲਾ ਕੇ ਪਕਾਵਾਂਗੇ ਆਪਾਂ। ਤੇ ਕੜਾਹ ਪ੍ਰਸ਼ਾਦ ਜਦੋਂ ਆਪਾਂ ਬਾਬਾ ਜੀ ਦੇ ਨਾਮ ਦਾ ਬਣਾਈਏ, ਕੜਾਹ ਪ੍ਰਸ਼ਾਦ ਬਹੁਤ ਵਧੀਆ ਬਣਦਾ। ਤੇ ਆਪਾਂ ਕੜਾਹ ਪ੍ਰਸ਼ਾਦ ਬਣਾਉਂਦੇ ਆ, ਵਾਹਿਗੁਰੂ ਦਾ ਨਾਮ ਪਹਿਲੋਂ ਲੈਣਾ। ਤੇ ਹੁਣ ਆਪਾਂ ਇਹਨਾਂ ਨੂੰ ਲਾਹ ਦੇਵਾਂਗੇ। ਕੜਾਹ ਪ੍ਰਸ਼ਾਦ ਬਹੁਤ ਵਧੀਆ ਕੜਾਹ ਪ੍ਰਸ਼ਾਦ ਬਣਿਆ। ਕੜਾਹ ਪ੍ਰਸ਼ਾਦ ਨੂੰ ਆਪਾਂ ਕੰਟੇਨਰ 'ਚ ਪਾ ਦੇਵਾਂਗੇ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਕੜਾਹ ਪ੍ਰਸ਼ਾਦ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਬਾਬਾ ਜੀ ਦੇ ਕੜਾਹ ਪ੍ਰਸ਼ਾਦ ਦੀ, ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।